ਰਿਸ਼ਤੇ ਨਾ ਚੰਦਨ ਦੀ ਲੱਕੜੀ ਦੀ ਤਰ੍ਹਾਂ ਹੋਣੇ ਚਾਹੀਦੇ ਆ। ਰਿਸ਼ਤੇ ਚੰਦਨ ਦੀ ਲੱਕੜੀ ਦੀ ਤਰ੍ਹਾਂ ਹੋਣੇ ਚਾਹੀਦੇ ਨੇ। ਭਾਵੇਂ ਟੁਕੜੇ ਟੁਕੜੇ ਹੋ ਜਾਣ, ਫਿਰ ਵੀ ਉਹਨਾਂ ਵਿੱਚੋਂ ਖੁਸ਼ਬੂ ਆਉਣੀ ਬੰਦ ਨਹੀਂ ਹੋਣੀ ਚਾਹੀਦੀ। ਰਿਸ਼ਤੇ ਐਦਾਂ ਦੇ ਹੋਣੇ ਚਾਹੀਦੇ ਆ, ਚੰਦਨ ਦੀ ਲੱਕੜੀ ਦੀ ਤਰ੍ਹਾਂ, ਟੁਕੜੇ ਟੁਕੜੇ ਵੀ ਹੋ ਜਾਣ ਨਾ, ਫਿਰ ਵੀ ਉਹਨਾਂ ਵਿੱਚੋਂ ਖੁਸ਼ਬੂ ਆਉਣੀ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਰਿਸ਼ਤੇ ਇੱਕ ਬਹੁਤ ਹੀ ਨਾਜ਼ੁਕ ਜਿਹੇ ਵਰਗੇ ਹੁੰਦੇ ਆ। ਬਹੁਤ ਨਾਜ਼ੁਕ ਚੀਜ਼ ਆ ਰਿਸ਼ਤੇ, ਬਹੁਤ ਛੇਤੀ ਟੁੱਟ ਜਾਂਦੇ ਆ। ਜੇ ਅਸੀਂ ਇਹਨਾਂ ਨੂੰ ਮਿਠਾਸ ਦੇ ਨਾਲ ਭਰਾਂਗੇ ਨਾ, ਤੇ ਇਹਨਾਂ ਦੇ ਵਿੱਚ ਹਮੇਸ਼ਾ ਖੁਸ਼ਬੂ ਹੀ ਆਏਗੀ, ਹਮੇਸ਼ਾ ਖੁਸ਼ਬੂ ਆਏਗੀ। ਹੱਸਦੇ ਵਸਦੇ ਰਹੋ।